ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਹੁਣੇ-ਹੁਣੇ ਸਿੱਖਿਆ ਵਿਭਾਗ ਵੱਲੋਂ ਇੱਕ ਅਪਡੇਟ ਆਈ ਹੈ, ਸੋ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਥੋੜ੍ਹਾ ਲੇਟ ਹੋ ਗਏ, ਉਹਦੇ ਲਈ ਮਾਫੀ ਚਾਹੁੰਦੇ ਹਾਂ, ਕਿਉਂਕਿ ਜਿਹੜੀ ਅਪਡੇਟ ਆਈ ਹੈ ਉਹ ਥੋੜ੍ਹਾ ਸਮਾਂ ਪਹਿਲਾਂ ਹੀ ਆਈ ਹੈ। ਠੀਕ ਹੈ ਜੀ। ਸੋ ਕੀ ਅੱਜ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ, ਕਿਰਪਾ ਕਰਕੇ ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਅੱਜ ਦੀ ਜਿਹੜੀ ਅਪਡੇਟ ਹੈ ਉਹ ਜੋ ਡੀਅਰਨੈਸ ਅਲਾਉਂਸ, ਸਿੱਖਿਆ ਵਿਭਾਗ ਵੱਲੋਂ ਕਰਮਚਾਰੀਆਂ ਦੇ ਡੀਏ ਵਿੱਚ ਵਾਧੇ ਸੰਬੰਧੀ ਪੱਤਰ ਹੈ। ਠੀਕ ਹੈ ਜੀ। ਸੋ ਆਪਾਂ ਦੇਖਿਆ ਵੀ ਸਮੇਂ-ਸਮੇਂ ਤੇ ਡੀਏ ਜਿਹੜਾ, ਜਿਹਨੂੰ ਡੀਅਰਨੈਸ ਅਲਾਉਂਸ ਕਹਿੰਦੇ ਆ, ਠੀਕ ਹੈ ਜੀ, ਮਾਣ ਭੱਤਾ ਜਿਹੜਾ ਹੈ, ਉਹਦੇ ਵਿੱਚ ਸਮੇਂ-ਸਮੇਂ ਤੇ ਵਾਧਾ ਹੁੰਦਾ ਆ ਰਿਹਾ। ਸੋ ਉਸੇ ਦੇ ਤਹਿਤ ਜਿਹੜਾ ਡੀਅਰਨੈਸ ਅਲਾਉਂਸ ਮਿਲਦਾ ਹੈ, ਤਾਂ ਉਹਦੇ ਸੰਬੰਧੀ ਇੱਕ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਕਿੰਨੇ ਪਰਸੈਂਟ ਜਿਹੜਾ ਡੀਏ ਉਹ ਜਿਹੜਾ ਉਹ ਮਿਲੂਗਾ। ਠੀਕ ਹੈ ਜੀ। ਸੋ ਪੰਜਾਬ ਰਾਜ ਦੇ ਏਡਡ ਸਕੂਲਾਂ ਵਿੱਚ ਕੰਮ ਕਰਦੇ ਏਡਡ ਕਰਮਚਾਰੀਆਂ ਨੂੰ ਵਿੱਤ ਵਿਭਾਗ ਦੇ ਪੱਤਰ ਨੰਬਰ ਵੱਲੋਂ ਜਿਹੜਾ ਜਾਰੀ ਹੋਇਆ। ਸੋ ਛੱਬੀ ਛੇ ਚੌਵੀ ਨੂੰ ਇੱਕ ਸੱਤ ਚੌਵੀ ਤੇ ਛੇਵੇਂ ਪੇ ਕਮਿਸ਼ਨ ਦੀ ਮਨਜ਼ੂਰੀ ਦਿੱਤੀ ਗਈ ਸੀ। ਠੀਕ ਹੈ ਜੀ। ਸੋ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜਾ ਉਹ ਡੀਏ ਉਹ ਅਲਾਉਂਸ ਹੈ, ਜਿਹੜਾ ਡੀਅਰਨੈਸ ਅਲਾਉਂਸ ਹੈ, ਉਹ ਦਿੱਤਾ ਜਾਣਾ। ਸੋ ਦਾ Punjab Private Management Recognition Schools Employees Security of Service Rules ਉੱਨੀ ਸੌ ਉਨਾਸੀ ਦੇ ਤਹਿਤ, ਠੀਕ ਹੈ ਜੀ, ਰੂਲ ਨੰਬਰ ਦੇ ਸੱਤ ਦੇ ਅਨੁਸਾਰ ਸਰਕਾਰੀ ਅਤੇ ਏਡਡ ਕਰਮਚਾਰੀਆਂ ਦੀ ਤਨਖਾਹ ਅਤੇ ਮਹਿੰਗਾਈ ਭੱਤੇ ਦੀ ਸਮਾਨਤਾ ਹੋਣ ਕਾਰਨ ਏਡਡ ਕਰਮਚਾਰੀਆਂ ਨੂੰ ਛੇਵੇਂ ਪੇ ਕਮਿਸ਼ਨ ਦੀ ਸਿਫਾਰਸ਼ ਤਹਿਤ ਇੱਕ ਗਿਆਰਾਂ ਦੋ ਹਜ਼ਾਰ ਚੌਵੀ ਤੋਂ, ਠੀਕ ਹੈ ਜੀ, ਭਾਵ ਜੇਕਰ ਆਪਾਂ ਲਾਈਏ ਵੀ ਇੱਕ ਨਵੰਬਰ, ਸੌਰੀ, ਹਾਂ, ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਿਆਲੀ ਪ੍ਰਤੀਸ਼ਤ ਦੇ ਹਿਸਾਬ ਨਾਲ ਮਹਿੰਗਾਈ ਭੱਤੇ ਦੀ ਪ੍ਰਵਾਨਗੀ ਦਿੱਤੀ ਗਈ ਹੈ। ਠੀਕ ਹੈ ਜੀ। ਸੋ ਜਿਹੜਾ ਪਹਿਲਾਂ ਜਿਹੜਾ ਡੀਅਰਨੈਸ ਅਲਾਉਂਸ ਮਿਲਦਾ ਸੀ ਅਠੱਤੀ ਪਰਸੈਂਟ ਸੀ, ਉਸ ਤੋਂ ਬਾਅਦ ਜਿਹੜਾ ਉਹ ਵਧਾ ਦਿੱਤਾ ਗਿਆ ਅਤੇ ਹੁਣ ਜਿਹੜਾ ਉਹ ਬਿਆਲੀ ਪਰਸੈਂਟ ਜਿਹੜਾ ਡੀਏ ਮਿਲਣਾ। ਸੋ ਉਪਰੋਕਤ ਦਰਸਾਏ ਡੀਏ ਦੀ ਕਿਸ਼ਤਾਂ ਦਾ ਲਾਭ ਪੰਜਾਬ ਸਰਕਾਰ ਦੇ ਪ੍ਰਾਈਵੇਟਲੀ ਮੈਨੇਜਡ ਰੈਕਗਨਾਈਜ਼ਡ ਏਡਡ ਸਕੂਲਾਂ ਵਿੱਚ ਦਿੱਲੀ ਪੁਰਾਣੀ ਜਿਹੜੀ ਪ੍ਰਣਾਲੀ ਗ੍ਰਾਂਟ ਇਨ ਏਡ ਸਕੀਮ ਅਧੀਨ ਮਿਤੀ ਇੱਕ ਬਾਰਾਂ ਉੱਨੀ ਸੌ ਸਤਾਹਠ ਤੋਂ ਪ੍ਰਵਾਨਿਤ ਅਸਾਮੀ ਵਿਰੁੱਧ ਕੰਮ ਕਰਦੇ ਕਰਮਚਾਰੀ 'ਤੇ ਲਾਗੂ ਹੋਵੇਗਾ। ਠੀਕ ਹੈ। ਸੋ ਇਸ ਦੇ ਅਕੋਰਡਿੰਗ ਜਿਹੜੇ ਜਿਸ ਤਰ੍ਹਾਂ ਕਿ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਸਰਕਾਰੀ ਕਰਮਚਾਰੀ ਨੂੰ ਜਿੰਨਾ ਜਿਹੜਾ ਡੀਏ ਬਿਆਲੀ ਪਰਸੈਂਟ ਮਿਲ ਰਿਹਾ, ਸੋ ਉਸੇ ਦੇ ਨਾਲ ਦੇ ਹੀ ਜਿਹੜਾ ਏਡਡ ਸਕੂਲਾਂ ਦੇ ਵਿੱਚ ਕੰਮ ਕਰਦੇ ਅਧਿਕਾਰੀ ਹੈ, ਉਹਨਾਂ ਨੂੰ ਵੀ ਬਿਆਲੀ ਪਰਸੈਂਟ ਦੇ ਹਿਸਾਬ ਦੇ ਨਾਲ ਡੀਏ ਜਿਹੜਾ ਉਹ ਅਲਾਉ ਹੋਣਾ। ਠੀਕ ਹੈ ਸੀ। ਸੋ ਅੱਜ ਦੀ ਸੀ ਜਾਣਕਾਰੀ ਡੀਅਰਨੈਸ ਅਲਾਉਂਸ ਕਰਕੇ ਕਿ ਬਿਆਲੀ ਪਰਸੈਂਟ ਜਿਹੜਾ ਡੀਏ ਉਹ ਅਧਿਆਪਕਾਂ ਨੂੰ ਜਿਹੜਾ ਉਹ ਦਿੱਤਾ ਜਾਣਾ ਏਡਡ ਨੂੰ, ਕਿਉਂਕਿ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜਾ ਉਹ ਡੀਏ ਮਿਲ ਰਿਹਾ ਸਰਕਾਰੀ ਕਰਮਚਾਰੀਆਂ ਨੂੰ। ਸੋ ਮਿਲਦੇ ਹਾਂ ਜਲਦੀ ਹੀ ਕਿਸੇ ਨਵੀਂ ਅਪਡੇਟ ਦੇ ਨਾਲ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਕੁਝ ਨਵਾਂ ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਦੋ ਨਵੀਆਂ ਅਪਡੇਟਸ ਆ ਰਹੀਆਂ ਨੇ ਸਿੱਖਿਆ ਵਿਭਾਗ ਵੱਲੋਂ, ਤਾਂ ਕੀ ਹੋਣਗੀਆਂ, ਸੋ ਉਸ ਦੇ ਜਾਣਨ ਦੇ ਲਈ ਜੁੜੇ ਰਹੋ। ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।